ਪੰਜਾਬੀ ਜੁੱਤੀ ਹਰ ਇੱਕ ਮੁਟਿਆਰ ਦੀ ਪਹਿਲੀ ਪਸੰਦ ਹੁੰਦੀ ਹੈ। ਹਰ ਕਿਸੇ ਮੁਟਿਆਰ ਦਾ ਹਾਰ ਸ਼ਿੰਗਾਰ ਉਦੋਂ ਤੱਕ ਪੂਰਾ ਨਹੀਂ ਹੁੰਦਾ ਜਦ ਤੱਕ ਪੈਰਾਂ ਵਿੱਚ ਪੰਜਾਬੀ ਜੁੱਤੀ ਨਾ ਪਾਈ ਹੋਵੇ। ਪੰਜਾਬੀ ਸੂਟ ਤੇ ਪੰਜਾਬੀ ਜੁੱਤੀ ਪਾ ਕੇ ਜਦ ਮੁਟਿਆਰਾਂ ਚੱਲਦੀਆਂ ਨੇ ਤੇ ਇੱਕ ਵੱਖਰਾ ਹੀ ਅੰਦਾਜ਼ ਜਿਹੜਾ ਹੈ ਉਹ ਨਜ਼ਰ ਆਉਂਦਾ ਹੈ। ਪੰਜਾਬ ਦੇ ਵਿੱਚ ਪੰਜਾਬੀ ਜੁੱਤੀ ਦੇ ਬਹੁਤ ਸਾਰੇ ਬਣਾਉਣ ਵਾਲੇ ਨੇ, ਲੇਕਿਨ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਲੱਗੇ ਹਾਂ ਇੱਕ ਐਸੇ ਸ਼ਖਸ ਨਾਲ ਜਿਹਦੇ ਕੋਲ ਬਹੁਤ ਤਰ੍ਹਾਂ ਦੀ ਪੰਜਾਬੀ ਜੁੱਤੀ ਮੌਜੂਦ ਹੈ। Punjab T V ਚੌਵੀ ਦੀ ਰਿਪੋਰਟ।
ਸਾਡੀ ਸ਼ਾਪ ਏਸੀ ਮਾਰਕੀਟ ਬੇਸਮੈਂਟ ਦੇ ਵਿੱਚ ਹੈ ਜੀ, ਜਸਟ ਜੁੱਤੀ ਦੇ ਨਾਮ ਤੋਂ। ਸਾਡੇ ਕੋਲ ਮੈਕਸਿਮਮ ਪਾਕਿਸਤਾਨੀ ਜੁੱਤੀਸ ਔਰ ਫੈਂਸੀ ਜੁੱਤੀਸ ਦੀ ਬਹੁਤ ਅੱਛੀ ਵੈਰਾਈਟੀ ਹੋਏਗੀ। Must visit eight basement, A C market, ਅਦਾਲਤ ਬਾਜ਼ਾਰ, ਪਟਿਆਲਾ।